ਔਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤਾਂ ਨਵੰਬਰ ਤੇ ਮਹੀਨੇ ਦਾ ਅਸਤੀਫਾ ਦਿੱਤਾ ਹੋਇਆ ਉਸ ਤੋਂ ਬਾਅਦ ਉਹ ਸ਼੍ਰੀ ਅਕਾਲ ਤਖਤ ਸਾਹਿਬ ਹਾਜ਼ਰ ਹੋਇਆ ਅਸਤੀਫਾ ਤਾਂ ਉਹਨਾਂ ਨੇ ਆਪ ਦਾ ਵਾਪਸ ਲਿਆ ਹੀ ਨਹੀਂ ਸੋ ਉਹਨਾਂ ਦਾ ਅਸਤੀਫਾ ਉਹਨਾਂ ਨੇ ਉਸ ਦਿਨ ਤੋਂ ਨਾ ਉਹ ਪਾਰਟੀ ਦਫਤਰ ਤੇ ਗਏ ਐ ਨਾ ਉਹਨਾਂ ਨੇ ਪ੍ਰਧਾਨਗੀ ਦੀ ਕੋਈ ਜ਼ਿੰਮੇਵਾਰੀ ਸੰਭਾਲੀ ਐ ਸੋ ਇਹ ਟੈਕਨੀਕਲ ਕਾਮੀ ਰਹਿ ਗਿਆ ਉਹਨਾਂ ਨੇ ਤਾਂ ਅਸਤੀਫਾ ਦਿੱਤੇ ਨੂੰ ਅੱਜ ਦੂਜਾ ਮਹੀਨਾ ਚੜ ਗਿਆ ਇਹ ਤਾਂ ਸਿਰਫ ਹਾਂਜੀ ਕੋਈ ਸੰਵਿਧਾਨ ਦੇ ਵਿੱਚ ਮੈਂ ਦੇਖੋ ਤੁਹਾਡੇ ਸਾਰੀਆਂ ਗੱਲਾਂ ਤੁਹਾਡੇ ਪਬਲਿਕ ਡੋਮੇਨ 'ਚ ਹੈਗੀਆਂ ਜਿਹੜਾ ਕੁਝ ਹੈਗਾ ਅਬਾਊਟ ਸੈਕੂਲਰ ਪਾਰਟੀ ਔਰ ਸਾਰੀ ਗੱਲਾਂ ਕਿ ਜੋ ਸੁਪਰੀਮ ਕੋਰਟ 'ਚ ਐਫਿਡੇਵਿਟ ਨੇ ਜੋ ਬਰਨਾਲਾ ਸਾਹਿਬ ਤੇ ਇਹਨਾਂ ਦੇ ਉਸ ਵੇਲੇ ਦੇ ਜਨਰਲ ਸੈਕਟਰੀ ਸਾਹਿਬ ਨੇ ਦਿੱਤੇ ਆ ਸੋ ਇਹ ਸਾਰਾ ਕੁਝ ਪਬਲਿਕ ਡੋਮੇਨ 'ਚ ਹੈ ਇੱਥੇ ਕੋਈ ਲੁਕੋ ਨਹੀਂ ਯਾਰ ਮੈਂ ਇੱਕ ਗੱਲ ਸਪਸ਼ਟੀ ਕਰਨਾ ਚਾਹੁੰਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵਿਰੋਧੀਆਂ ਨੂੰ ਕੋਕੋ ਹੋਰ ਕੰਮ ਵੀ ਕਰ ਲੋ સુધાર લેલા લે કોઈ સુધાર લેਉਣ ਉਹਨਾਂ ਦਾ ਫਿਕਰ ਕਰੀ ਜਾਂਦੇ ਹੋ ਉਹਨਾਂ ਨੂੰ ਤਸ਼ੀਫਾ ਦਿੱਤੇ ਨੂੰ 2 ਮਹੀਨੇ ਹੋ ਗਏ ਭਾਈ ਤੇ ਕੋ ਬੀਜੇਪੀ ਦੀ ਲੀਡਰਸ਼ਿਪ ਔਰ ਖਾਸ ਤੌਰ ਤੇ ਮੈਂ ਪੰਜਾਬ ਬੀਜੇਪੀ ਨੂੰ ਉਹਨਾਂ ਦੇ ਪ੍ਰਧਾਨ ਸਾਹਿਬ ਜਾਖੜ ਸਾਹਿਬ ਨੂੰ ਤੇ ਉਹਨਾਂ ਦੀ ਸੁਪੰਚੀ ਸੀਨੀਅਰ ਲੀਡਰਸ਼ਿਪ ਨੂੰ ਚਾਹੂੰਗਾ ਕਿ ਉਹ ਆਪ ਦੀ ਸਥਿਤੀ ਚੰਡੀਗੜ੍ਹ ਦੇ ਮਸਲੇ 'ਚ ਜਰੂਰ ਸਪਸ਼ਟ ਕਰਨ ਕਿਉਂਕਿ ਜਿਹੜੀਆਂ ਚਲਾਕੀਆਂ ਪੰਜਾਬ ਬੀਜੇਪੀ ਦੇ ਲੀਡਰਸ਼ਿਪ ਦੀ ਵੇਖਣ ਨੂੰ ਮਿਲ ਰਹੀ ਹੈ ਗਵਰਨਰ ਸਾਹਿਬ ਨੂੰ ਤਾਂ ਮਿੰਟ 'ਚ ਮਿਲ ਲੈਂਦੇ ਮਗਰ ਗਵਰਨਰ ਸਾਹਿਬ ਦੇ ਥੱਲੇ ਜਿਹੜੇ ਪੰਜਾਬ ਦੇ ਉਲਟ ਫੈਸਲੇ ਹੋ ਰਹੇ ਆ ਉਸ ਦੇ ਬਾਰੇ ਕਦੇ ਆਵਾਜ਼ ਨਹੀਂ ਉਠਾਉਂਦੇ ਅੱਜ ਪਹਿਲਾਂ ਪੰਜਾਬ ਦੀ ਜਿਹੜੀ ਇਹ ਚੰਡੀਗੜ੍ਹ ਆ ਇਹ ਪੰਜਾਬ ਦੀ ਰਾਜਧਾਨੀ ਆ ਪੰਜਾਬ ਦੀ ਰਾਜਧਾਨੀ 'ਚ हरियाणा ਦੀ ਵਿਧਾਨ ਸਭਾ ਬਣੇ ਇਹ ਕਦੇ برداشت ਨਹੀਂ ਕੀਤਾ ਜਾਊਗਾ ਪੰਜਾਬ ਬੀਜੇਪੀ ਦੀ ਲੀਡਰਸ਼ਿਪ ਦੇ ਬਾਰੇ ਵਿਰੋਧ ਕਰਦੀ ਮੈਨੂੰ ਤਾਂ ਦੇਖੀ ਕਿੱਥੇ ਨਹੀਂ ਫਿਰ ਉਸ ਤੋਂ ਬਾਅਦ ਪੰਜਾਬ ਦੇ ਜਿਹੜੇ ਅਫਸਰ ਨੇ 60 40 ਦੀ ਰੇਸ਼ੋ ਹੈ ਉਸ ਨੂੰ ਘਟਾਇਆ ਜਾ ਰਿਹਾ ਉਸ ਬਾਰੇ ਵੀ ਪੰਜਾਬ ਭਾਜਪਾ ਚੁੱਪ ਹੈ ਜੀ ਉਸ ਤੋਂ ਅਗਲੀ ਗੱਲ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਸੈਂਟਰਲ ਪੇ ਸਕੇਲ 'ਚ ਲਿਆ ਗਿਆ ਔਰ ਇਹਦਾ ਅਸੀਂ ਸਾਰਿਆਂ ਨੇ ਵਿਰੋਧ ਕੀਤਾ ਪੰਜ ਪੰਜਾਬ ਭਾਜਪਾ ਫੇਰ ਚੁੱਪ ਹੈ ਇਸੇ ਤਰ੍ਹਾਂ ਅੱਗੇ ਚੱਲੀ ਚੱਲੋ ਤੇ ਹੁਣ ਜਿਹੜਾ ਐਡਵਾਈਜ਼ਰ ਹੈ ਉਹਨੂੰ ਚੀਫ ਸੈਕਟਰੀ ਚ ਤਬਦੀਲ ਕਰਨਾ ਮਤਲਬ ਕਿ ਇਹ ਮੰਨ ਜਾਣਾ ਕਿ ਚੰਡੀਗੜ੍ਹ ਹੁਣ ਯੂਨੀਅਨ ਟੈਰੀਟਰੀ ਆ ਔਰ ਜਦ ਕਿ ਚੰਡੀਗੜ੍ਹ ਯੂਨੀਅਨ ਟੈਰੀਟਰੀ ਨਹੀਂ ਹੈ ਪੰਜਾਬ ਦੀ ਰਾਜਧਾਨੀ ਆ ਪੰਜਾਬ ਦੇ ਜ਼ਮੀਨਾਂ ਤੋਂ ਬਣੀ ਇਹ ਚੰਡੀਗੜ੍ਹ ਸੀ ਔਰ ਇਹ ਪੰਜਾਬ ਨੂੰ ਮਿਲਣਾ ਸੀ ਇਹਦਾ ਲੋਕ ਸਭਾ ਚ ਜੇਸ ਕੱਲ ਦਾ ਫੈਸਲਾ ਹੋਇਆ ਹੋਇਆ ਮੈਂ ਅੱਜ ਪੰਜਾਬ ਭਾਜਪਾ ਨੂੰ ਪੁੱਛਣਾ ਚਾਹੁੰਦਾ ਕਿ ਭਾਈ ਇਹਦਾ ਵਿਰੋਧ ਕਿਉਂ ਨਹੀਂ ਕਰਦੇ ਇਸ ਲਈ ਚਾਹੇ ਉਹ ਪਾਣੀਆਂ ਦੇ ਮੁੱਦੇ ਆ ਚਾਹੇ ਇਹ ਇਲਾਕਿਆਂ ਦੀ ਗੱਲ ਹੈ ਚਾਹੇ ਚੰਡੀਗੜ੍ਹ ਦੀ ਗੱਲ ਹੈ ਇਹ ਸਾਰੇ ਫੈਸਲੇ ਜੋ ਪੰਜਾਬ ਦੇ ਉਲਟ ਕੀਤੇ ਜਾ ਰਹੇ ਆ ਪੰਜਾਬ ਯੂਨੀਵਰਸਿਟੀ ਦਾ ਮਸਲਾ ਜਿੱਥੇ ਇਲੈਕਸ਼ਨ ਨਹੀਂ ਕਰਾਈ ਜਾ ਰਹੀ ਇਹ ਸਾਰਿਆਂ ਤੇ ਮਸਲਿਆਂ ਨੂੰ ਲੈ ਕੇ ਅਸੀਂ ਭਾਜਪਾ ਦੀ ਜੋ ਸੈਂਟਰਲ ਲੀਡਰਸ਼ਿਪ ਹੈ ਗਵਰਨਮੈਂਟ ਦੇ ਫੈਸਲਿਆਂ ਦਾ ਵਿਰੋਧ ਕਰਦੇ ਔਰ ਨਾਲ ਹੀ ਮੈਂ ਚਾਹੂੰਗਾ ਪੰਜਾਬ ਭਾਜਪਾ ਆਫ ਦੀ ਇਹ ਤੇ ਸਥਿਤੀ ਸਪਸ਼ਟ ਕਰੇ ਔਰ ਭਗਵੰਤ ਮਾਨ ਜਿਹੜਾ ਭਾਜਪਾ ਦੀ ਟਾਉਟੀ ਕਰ ਰਿਹਾ ਉਸ ਗੱਲ ਦੀ ਵੀ ਮੈਂ ਨਿਖੇਧੀ ਕਰਦਾ ਕਿਉਂਕਿ ਇਹ ਚੀਫ ਮਿਨਿਸਟਰ ਪੰਜਾਬ ਦੇ ਹਕਾਂ ਦੀ ਰਖਵਾਲੀ ਕਰਨੀ ਉਹਨਾਂ ਦੀ ਜ਼ਿੰਮੇਵਾਰੀ ਹੈ ਜਿਸ ਮੁੱਦੇ ਤੇ ਉਹ ਚੁੱਪ ਬੈਠੇ। ਤੁਸੀਂ ਤਾਂ ਲਾਂਡਰ ਦੀ ਸਥਿਤੀ ਨੂੰ ਕਿਤਨਾ ਦੇਖਦੇ ਹੋ ਕੱਲ ਕੁੰਟਾਲਾ ਚੌਕੀ ਤੇ ਬਲਾਕ ਕੀਤਾ ਗਿਆ ਜਿੱਥੇ ਪੁਲਿਸ ਕੈਰੀਅਰ ਰੇਟੇਡ ਲਾਂਡਰ ਦੀ ਸਥਿਤੀ ਨੂੰ ਕਿਤਨਾ ਦੇਖਦੇ ਹੋ ਅੰਮ੍ਰਿਤਸਰ ਚ ਪੰਜਵੇਂ ਪੁਲਿਸ ਚੌਕੀ ਜਿੱਥੇ ਅਟੈਕ ਕੀਤਾ ਗਿਆ ਜਦੋਂ ਮੁਕਤੀ ਗੱਲ ਹੈ ਕਿ ਜਦੋਂ ਹਰਪਾਲ ਜਦੋਂ ਹਰਪਾਲ ਰੰਦਾਵਾ ਵਰਗੇ ਅਫਸਰ ਹੋਣਗੇ ਔਰ ਇਹ ਜੇ ਅਫਸਰਾਂ ਦੇ ਹੱਥ ਵਾਕਡੋ ਰੋਗੀ ਤੁਹਾਨੂੰ ਕਦੇ ਸੱਚਾਈ ਸਾਹਮਣੇ ਨਹੀਂ ਆਉਂਦੀ ਪੋਲਰ ਸਾਹਿਬ ਨੇ ਪਹਿਲਾ ਜਦੋਂ ਇਸਲਾਮਾਬਾਦ ਚੌਕੀ ਚ ਬਲਾਸਟ ਹੋਇਆ ਸੀ 3:30 ਵਜੇ ਬਲਾਸਟ ਹੋਇਆ ਨਾਲ ਦੇ ਸਾਰੇ ਰੈਸ਼ੀ ਇਲਾਕੇ ਚ ਜਿਹੜੇ ਲੋਕ ਰਹਿੰਦੇ ਸਨ ਉਹਨਾਂ ਨੇ ਤੁਹਾਨੂੰ ਸਾਰਿਆਂ ਨੂੰ ਦੱਸਿਆ ਕਿ ਕਿੰਨੀ ਜ਼ੋਰ ਦੀ ਬਲਾਸਟ ਹੋਇਆ ਘਰਾਂ ਦੇ ਸ਼ੀਸ਼ੇ ਟੁੱਟ ਗਏ ਘਰਾਂ ਦੇ ਸ਼ੀਸ਼ੇ ਟੁੱਟੇ ਘਰਾਂ ਚ ਜਿਹੜੀਆਂ ਟਾਇਲਾਂ ਸੀ ਉਹ ਟੁੱਟ ਕੇ ਥੱਲੇ ਡੇਗੀਆਂ ਹੋਰ ਵੀ ਨੁਕਸਾਨ ਹੋਇਆ ਤੇ ਕਿਵੇਂ ਹੱਥ ਦੀ ਸਫਾਈ ਕਮਿਸ਼ਨਰ ਪੁਲਿਸ ਭੁੱਲਰ ਸਾਹਿਬ ਦੀ ਵੇਖਣ ਨੂੰ ਮਿਲੀ ਕਿ 3:30-4 ਵਜੇ ਉੱਥੇ ਆਏ ਔਰ 7 ਵਜੇ ਤੁਹਾਨੂੰ ਪ੍ਰੈਸ ਨੂੰ ਅੰਦਰਵਾੜ ਕੇ ਕਿਹਾ ਕਿ ਵੇਖ ਲਓ ਕੁਝ ਨਹੀਂ ਹੋਇਆ ਕੱਲਾ ਟਾਇਰ ਹੀ ਪਾਟਿਆ ਸੀ ਪਹਿਲੀ ਗੱਲ ਤਾਂ ਉਤੋਂ ਹੀ ਪਰਦਾ ਫਾਸ਼ ਹੋ ਗਿਆ ਕਿ 7 ਵਜੇ ਕਿਹੜਾ ਕਮਿਸ਼ਨਰ ਔਰ ਪੁਲਿਸ ਪ੍ਰੈਸ ਕਾਨਫਰੈਂਸ ਕਰਦਾ ਔਰ ਆਪ ਦੀ ਗੱਲ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਮਗਰ ਉਹਨਾਂ ਦਾ ਝੂਠ ਲੋਕਾਂ ਨੇ ਫੜਾਤਾ ਹੋਣ ਵੀ ਇੰਨੀ ਠੰਡੀ ਮੌਸਮ ਚ ਸਰਦੀ ਵਾਲੇ ਮੌਸਮ ਚ ਗਰਮ ਗਰਮੀ ਚ ਤਾਂ ਰੇਡੀਏਟਰ ਉਬਾਲਾ ਮਾਰਦਾ ਵੇਖਿਆ 파ੜਦਾ ਵੇਖਿਆ ਪਹਿਲੀ ਵਾਰੀ ਆ ਕਿ ਲੋਕੀ ਤਾਂ ਮਤਲਬ ਇੰਨੀ ਠੰਡ ਤੋਂ ਪਰੇਸ਼ਾਨ ਕਹਿ ਲੋ ਜਾਂ ਘਰਾਂ ਦੇ ਅੰਦਰ ਬੈਠੇ ਇਹਨਾਂ ਦੇ ਰੇਡੀਏਟਰ ਗਰਮ ਹੋਈ ਜਾਂਦੇ ਆ ਤੇ ਕਹਿੰਦੇ ਰੇਡੀਏਟਰ 파ਟ ਗਿਆ ਉੱਥੋਂ ਹੀ ਉਹ ਗੈਂਗਸਟਰਾਂ ਨੇ ਜ਼ਿੰਮੇਵਾਰੀ ਚੁੱਕ ਲਈ ਕਿ ਅਸੀਂ ਇਹ ਬਲਾਸਟ ਕੀਤਾ ਮੇ ਜਿੱਥੇ ਥਾਣੇ ਵੀ ਪਹਿਲਾ ਬਲਾਸਟ ਹੋਇਆ ਸੀ ਨੌ ਬਲਾਸਟ ਹੋ ਗਏ ਲਾਅ ਐਂਡ ਆਰਡਰ ਦਾ ਕੰਪਲੀਟ ਫੇਲੀਅਰ ਹੈ ਲੈਪਸ ਹੈ ਔਰ ਕਮਾਲ ਦੀ ਗੱਲ ਹੈ ਵੈਸੇ ਪੰਜਾਬ ਨੂੰ ਤਾਂ ਇਨਾਮ ਦੇਣਾ ਚਾਹੀਦਾ ਕਿ ਟਾਇਰ ਪਾਟਦਾ ਤੇ ਡੀਜੀਪੀ ਸਾਹਿਬ ਇੱਥੇ ਜੈਜਾ ਲੈਣ ਆਉਂਦੇ ਆ ਸ਼ਾਇਦ ਪਹਿਲਾ ਹੀ ਸੂਬਾ ਹੋਣਾ ਸਾਰੀ ਦੇਸ਼ ਦੁਨੀਆ 'ਚ ਜਿੱਥੇ ਟਾਇਰ ਪਾਟੇ ਦਾ ਜੈਜਾ ਵੀ ਡੀਜੀਪੀ ਸਾਹਿਬ ਆਪ ਲੈਂਦੇ ਆ ਕਮਿਸ਼ਨਰ ਆਫ ਪੁਲਿਸ ਉਹਨਾਂ ਨੂੰ ਗੋਲ ਦਸਤਾ ਪੇਟ ਕਰਦੇ ਆ ਮਗਰ ਮੈਨੂੰ ਲੱਗਦਾ ਏ ਇੰਨੇ ਰੇਡੀਏਟਰ ਤੇ ਟਾਇਰ ਕਿਸੇ ਹੋਰ ਸੂਬੇ ਚ ਨਹੀਂ ਪਾਟਣ ਦੇ ਜਿੰਨੇ ਪੰਜਾਬ ਤੇ ਪਾਟੀ ਜਾਂਦੇ ਇਸ ਲਈ ਲਾਅ ਐਂਡ ਆਰਡਰ ਦੀ ਜਿਹੜੀ ਬੁਰੀ ਹਾਲਾਤ ਹੈ ਔਰ ਜੇਸ ਤਰੀਕੇ ਨਾਲ ਆਈਐਸਆਈ ਪਾਕਿਸਤਾਨ ਐਂਟੀ ਨੈਸ਼ਨਲ ਫੋਰਸਸ ਪੰਜਾਬ ਨੂੰ ਡੀਸਟੇਬਲਾਈਜ਼ ਕਰ ਰਹੀ ਆ ਜਾਂ ਫਰੋਤੀ ਦਾ ਰਾਜ ਚੱਲ ਰਿਹਾ ਏ ਤੁਹਾਡੇ ਸਾਰਿਆਂ ਦੇ ਸਾਹਮਣੇ ਪੁਲਿਸ ਜਿੰਨਾ ਮਰਜੀ ਲੁਕੋ ਲੇ ਇਹ ਲੁਕਣਾ ਨਹੀਂ ਔਰ ਮੈਂ ਤਾਂ ਕਮਿਸ਼ਨਰ ਆ ਪੁਲਿਸ ਨੂੰ ਇੱਕੋ ਗੱਲ ਕਹੂੰਗਾ ਝੂਠ ਬੋਲੇ ਕਊਆ ਕੱਟੇ ਕਾਲੇ ਕੱਲੇ ਕਾਲੇ ਕਊਏ ਤੋਂ ਡਰਿਓ ਇਹ ਹਾਲਾਤ ਬਣਿਆ ਕਿ ਇੰਨਾ ਝੂਠ ਨਾ ਬੋਲੋ ਕਿ ਅੱਜ ਹਰ ਜਗ੍ਹਾ ਲਾਅ ਐਂਡ ਆਰਡਰ ਦਾ ਟੋਟਲ ਫੇਲਿਅਰ ਔਰ ਕੋਲਾਪਸ ਹੈ ਨਵੀਂ ਖੇਤੀ ਨੀਤੀ ਬਾਰੇ ਕੀ ਕਹੋਗੇ ਜੀ ਕੇਂਦਰ ਸਰਕਾਰ ਨੇ ਮੈਂ ਅੱਜ ਤੋਂ ਘਟੋ ਘਟ ਮਹੀਨਾ ਪਹਿਲਾਂ ਹੀ ਆਪਦੀ ਟਵੀਟ ਕਰਕੇ ਔਰ ਤੁਹਾਨੂੰ ਯਾਦ ਹੋਣਾ ਜਦ ਮੈਂ ਪਿਛਲੀ ਆਰੀ ਤਰੀਕ ਤੇ ਆਇਆ ਸੀ ਉੱਚ ਮੇਲੇ ਵੀ ਨਵੀਂ ਜਿਹੜੀ ਐਗਰੀਕਲਚਰ ਡਰਾਫਟ ਪਾਲਿਸੀ ਹੈ ਕਾਲੇ ਕਾਨੂੰਨ ਨੂੰ ਲਾਗੂ ਕਰਨ ਦੀ ਪਾਲਿਸੀ ਹੈ ਔਰ ਇਹਦੇ ਚ ਪ੍ਰਾਈਵੇਟਾਈਜੇਸ਼ਨ ਨੂੰ ਪੜਾਵਾ ਕਿਸਾਨਾਂ ਦਾ ਨੁਕਸਾਨ ਇਸ ਪਾਲਿਸੀ ਨੂੰ ਸ਼੍ਰੋਮਣੀ ਅਕਾਲੀ ਦਲ ਤੇ ਮੈਂ ਪਰਸਨਲ ਤੌਰ ਤੇ ਇਸ ਨੂੰ ਰਿਜੈਕਟ ਕਰਦਾ ਐ ਐਮਐਸਪੀ ਕਾਨੂੰਨ ਬਣਨਾ ਚਾਹੀਦਾ ਔਰ ਨਵੀਂ ਡਰਾਫਟ ਪਾਲਿਸੀ ਕੇਵਲ ਤੇ ਕੇਵਲ ਕਾਲੇ ਕਾਨੂੰਨਾਂ ਨੂੰ ਇਨਡਾਇਰੈਕਟਲੀ ਲਾਗੂ ਕਰਨ ਦੀ ਇੱਕ ਸਾਜ਼ਿਸ਼ ਹੈ ਜਿਹੜੀ ਪੰਜਾਬ ਸੂਪਾ ਕਦੇ ਕਾਮਯਾਬ ਨਹੀਂ ਹੋਣ ਦਊਂ ਅੰਮ੍ਰਿਤਸਰ ਦੀ ਮੇਹਰ ਦੀ ਕੁਰਸੀ ਨੂੰ ਲੈ ਕੇ ਸਸਪੈਂਸ ਪ੍ਰਕਰਾਰ ਹੈ ਕਾਂਗਰਸ ਦੋ ਤੜਾਜ ਵੱਡੀ ਹੋਈ ਨਜ਼ਰ ਆ ਰਹੀ ਅੱਜ ਫਿਰ ਨਹੀਂ ਕੋਈ ਸਿਸ ਹਾਲੇ ਚਲੋ ਕਾਂਗਰਸ ਦਾ ਆਪ ਦਾ ਪਾਟੋ ਤਾੜੀ ਚ ਹੈ ਮਗਰ ਆਪ ਵੀ ਖਰੀਦਾ ਪਰੋਤੀ ਤੇ ਆ ਆਪ ਨੇ ਵੀ ਡੰਡਾ ਤੰਤਰ ਤੇ ਪੈਸਾ ਦਾ ਜੋਰ ਕਿ ਕਿ ਇਹਨਾਂ ਦੇ ਨੰਬਰ ਗਿਣਤੀ ਆ ਹੀ ਨਹੀਂ ਹੋਣੇ ਚਾਹੁੰਦੇ ਆ ਕਿ ਮੇਅਰ ਦੀ ਪੋਸਟ ਅਸੀਂ ਖਰੀਦ ਲਈਏ ਤੇ ਜੇ ਮੇਅਰ ਦੀ ਪੋਸਟ ਆਮ ਆਦਮੀ ਪਾਰਟੀ ਖਰੀਦ ਕੇ ਬੜਾਉਗੀ ਵੈਸੇ ਤਾਂ ਨਹੀਂ ਮੈਨੂੰ ਲੱਗਦਾ ਬੜੂਗੀ ਮਗਰ ਜੇ ਇਸ ਤਰ੍ਹਾਂ ਕਰਪਸ਼ਨ ਨੂੰ ਬੜਾਵਾ ਇਹ ਦੇਣਗੇ ਫਿਰ ਤੁਸੀਂ ਕਿੱਥੋਂ ਆਸ ਰੱਖਦੇ ਹੋ ਕਿ ਕਰਪਸ਼ਨ ਫ੍ਰੀ ਇਹ ਮੇਅਰਸ਼ਿਪ ਚੱਲੂਗੀ ਔਰ ਮੈਂ ਲਾਸਟ ਗੱਲ ਕਹਿਣਾ ਚਾਹੁੰਦਾ ਹਰਜੋਤ ਬੈਂਸ ਦਾ 100 ਕਰੋੜ ਦਾ ਸਾਈਬਰ ਜਿਹੜਾ ਘਟਾਲਾ ਉਹਦੇ ਚ ईडी ਦੇ ਸਬੰਧ ਆ ਗਏ ਔਰ ਕੱਲਾ ਇਹਦੀ ਜਾਂਚ ਸਾਈਬਰ ਦੀ ਨਹੀਂ ਹੋਣੀ ਚਾਹੀਦੀ ਜਿਹੜਾ 100 ਕਰੋੜ ਦਾ ਘਟਾਲਾ ਹੋਇਆ ਹੈ ਸਾਈਬਰ ਕ੍ਰਾਈਮ ਇਹ ਇਹਦਾ ਵਿਛਲ ਬਲੋਰ ਕੌਣ ਹੈ ਇੱਕ ਅਫਸਰ ਉਹ ਜਿਹੜਾ ਆਈਓਸੀ ਮੌਕੇ ਦਾ ਉਸ ਵੇਲੇ ਵੀ ਇਸ ਨੂੰ ਬਚਾਇਆ ਗਿਆ ਪਹਿਲਾਂ ਇਹ ਮਾਈਨਿੰਗ ਤੇ ਤੇ ਇਲਜ਼ਾਮ ਲੱਗੇ ਮਾਈਨਿੰਗ ਮਹਿਕਮਾ ਖੋਲਿਆ ਮਗਰ ਇਹ ਤੋਂ ਵਜੀਰੀਆਂ ਨਹੀਂ ਕੋਈ ਕੋਈਆਂ ਗਈਆਂ ਸੋ ਮਾਈਨਿੰਗ ਦਾ ਬੜਾ ਵੱਡਾ ਸਰਗਨਾ ਹਰਜੋਤ ਬੈਂਸ ਸਾਈਬਰ ਕ੍ਰਾਈਮ ਦਾ ਬੜਾ ਵੱਡਾ ਸਰਗਨਾ ਹਰਜੋਤ ਬੈਂਸ ਜੇ ਇਹਦੀ ਸਹੀ ਤਰੀਕੇ ਨਾਲ ਜਾਂਚ ਹੋ ਗਈ ਤੇ ਘੱਟੋ ਘੱਟ 5-700 ਕਰੋੜ ਦਾ ਕੋਟਾਲੇ ਦਾ ਕਾਲੇ ਧਨ ਦਾ ਗੇਨ ਲੈਣ ਦੇਣ ਚ ਕੀ ਭੂਮਿਕਾ ਰਹੀ ਹੈ ਹਰਜੋਤ ਬੈਂਸ ਦੀ ਤੁਹਾਡੇ ਸਾਹਮਣੇ ਆਉਗੀ ਸੋ ਹੀ ਸ਼ੁੱਡ ਬੀ ਡਿਸਮਿਸਡ ਅਰੈਸਟਡ ਸੋ ਦੈਟ ਸਚਾਈ ਇਨਵੈਸਟੀਗੇਸ਼ਨ ਫਰੀ ਐਂਡ ਫੇਅਰ ਹੋ ਸਕੇ ਸਚਾਈ ਸਾਹਮਣੇ ਆਵੇ ਜੀ ਸਰ ਅੱਜ ਗਾਦੀ ਸਵਾਲ ਹੈ ਅੱਜ ਵਰਕਿੰਗ ਕਮੇਟੀ ਦੀ ਬੈਠਕ ਹੈ ਚੰਡੀਗੜ੍ਹ ਦੇ ਵਿੱਚ ਸੁਖਬੀਰ ਸਿੰਘ ਬਾਦਲ ਸਣੇ ਹੋਰ ਵੀ ਕਈਆਂ ਦੇ ਅਸਤੀਫਿਆਂ ਦੇ ਉੱਤੇ ਚਰਚਾ ਹੋਣੀ ਹੈ ਤੁਹਾਨੂੰ ਕੀ ਕੀ ਕਹਿਣਾ ਚਾਹੋਗੇ ਕਿ ਉਹਨਾਂ ਕੋ ਮੈਂ ਤੇ ਮੇਰੀ ਤਾਂ ਤਰੀਕ ਸੀ ਜੀ ਠੀਕ ਹੈ ਜੀ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤਾਂ ਨਵੰਬਰ ਦੇ ਮਹੀਨੇ ਦਾ ਅਸਤੀਫਾ ਦਿੱਤਾ ਹੋਇਆ ਉਸ ਤੋਂ ਬਾਅਦ ਉਹ ਸ੍ਰੀ ਕਾਲ ਤੱਕ ਸਾਹਿਬ ਹਾਜ਼ਰ ਹੋਏ ਆ ਅਸਤੀਫਾ ਤਾਂ ਉਹਨਾਂ ਨੇ ਆਪ ਦਾ ਵਾਪਸ ਲਿਆ ਹੀ ਨਹੀਂ ਸੋ ਉਹਨਾਂ ਦਾ ਅਸਤੀਫਾ ਉਹਨਾਂ ਨੇ ਉਸ ਦਿਨ ਤੋਂ ਨਾ ਉਹ ਪਾਰਟੀ ਦਫਤਰ ਤੇ ਗਏ ਐ ਨਾ ਉਹਨਾਂ ਨੇ ਪ੍ਰਧਾਨਗੀ ਦੀ ਕੋਈ ਜ਼ਿੰਮੇਵਾਰੀ ਸੰਭਾਲੀ ਐ ਸੋ ਇਹ ਟੈਕਨੀਕਲ ਕਾਮੀ ਰਹਿ ਗਿਆ ਉਹਨਾਂ ਨੇ ਤਾਂ ਅਸਤੀਫਾ ਦਿੱਤੇ ਨੂੰ ਅੱਜ ਦੂਜਾ ਮਹੀਨਾ ਚੜ ਗਿਆ ਇਹ ਤਾਂ ਸਿਰਫ ਹਾਂਜੀ ਕੋਈ ਸੰਵਿਧਾਨ ਦੇ ਵਿੱਚ ਮਰਚਾ ਦੇਖੋ ਤੁਹਾਡੇ ਸਾਰੀਆਂ ਗੱਲਾਂ ਤੁਹਾਡੇ ਪਬਲਿਕ ਡੋਮੇਨ 'ਚ ਹੈਗੀਆਂ ਜਿਹੜਾ ਕੁਝ ਹੈਗਾ ਅਬਾਊਟ ਸੈਕੂਲਰ ਪਾਰਟੀ ਔਰ ਸਾਰੀ ਗੱਲਾਂ ਕਿ ਜੋ ਸੁਪਰੀਮ ਕੋਰਟ 'ਚ ਐਫਿਡੇਵਿਟ ਨੇ ਜੋ ਬਰਨਾਲਾ ਸਾਹਿਬ ਤੇ ਇਹਨਾਂ ਦੇ ਉਸ ਵੇਲੇ ਦੇ ਜਨਰਲ ਸੈਕਟਰੀ ਸਾਹਿਬ ਨੇ ਦਿੱਤੇ ਆ ਸੋ ਇਹ ਸਾਰਾ ਕੁਝ ਪਬਲਿਕ ਡੋਮੇਨ ਚ ਇੱਥੇ ਕੋਈ ਲੁਕੋ ਨਹੀਂ ਯਾਰ ਮੈਂ ਇੱਕ ਗੱਲ ਸਪਸ਼ਟੀ ਕਰਨਾ ਚਾਹੁੰਦਾ ਸਦਾਰ ਸੁਖਬੀਰ ਸਿੰਘ ਬਾਦਲ ਨੂੰ ਵਿਰੋਧੀਆਂ ਨੂੰ ਕੋਕੋ ਹੋਰ ਕੰਮ ਵੀ ਕਰ ਲੋ ਸੁਧਾਰ ਲਹਿਰ आले ਕੁਝ ਸੁਧਾਰ ਲਿਆਉਣ ਉਹਨਾਂ ਦਾ ਫਿਕਰ ਕਰੀ ਜਾਂਦੇ ਆ ਉਹਨਾਂ ਨੂੰ ਤਸੀਹੇ ਦਿੱਤੇ ਨੂੰ 2 ਮਹੀਨੇ ਹੋ ਗਏ ਭਾਈ ਜੀਤੀ ਸਾਹਿਬ ਗੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਹਰ ਪੰਜਾਬੀ ਸੀ ਚਾਰ ਉਹਨਾਂ ਨੂੰ ਕੱਲ ਜ਼ਮਾਨਤ ਦੇਖੋ ਮੈਂ ਉਹਦੇ ਉਹ ਕੋਰਟ ਦੀ ਪ੍ਰਕਿਰਿਆ ਜੀ ਮੈਂ ਉਹਦੇ ਬਾਰੇ ਕੀ ਕਹਿ ਸਕਦਾ ਲੈਵਲ ਸਾਡੀ ਸਿਹਤ ਨੂੰ ਲੈ ਕੇ ਹਰ ਪੰਜਾਬੀ ਦੇ ਪਰ ਕੇਂਦਰ ਸਰਕਾਰ ਲਗਾਤਾਰ ਦੇਖੇ